ਚਲੀਏ ਤੇ ਜਿਹੜੀ ਹਾਊਸ ਐਥਿਕਸ ਕਮੇਟੀ ਆ, ਉਹਨਾਂ ਨੇ ਜੋ ਰਿਪਰੈਜ਼ੈਂਟੇਟਿਵ Matt Gaetz, ਉਹਨਾਂ ਦੇ ਸੰਬੰਧ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਰਿਪੋਰਟ ਸੀ, ਉਸ ਨੂੰ ਰਿਲੀਜ਼ ਕਰ ਦਿੱਤਾ ਹੈਗਾ। ਇਹ ਲੱਗਦਾ ਹੀ ਸੀਗਾ ਵੀ ਉਹਨਾਂ ਦੀ ਜਿਹੜੀ ਆ ਇਹ ਰਿਪੋਰਟ ਨੂੰ ਰਿਲੀਜ਼ ਕੀਤਾ ਜਾਊਗਾ। ਉਹਦੇ ਵਿੱਚ ਬਹੁਤ ਹੈਰਾਨੀਜਨਕ ਤੱਥ ਸਾਹਮਣੇ ਆਏ ਵੀ ਕਿਸ ਤਰ੍ਹਾਂ ਉਸਨੇ ਫਲੋਰੀਡਾ ਦੇ ਵਿੱਚ ਪੈਸੇ ਪੇ ਕੀਤੇ ਸੈਕਸ ਕਰਨ ਦੇ ਲਈ, ਜਿੱਥੇ ਕਿ ਪ੍ਰੋਸਟੀਟਿਊਸ਼ਨ ਜਿਹੜਾ ਆ ਉਹ ਇਲੀਗਲ ਹੈਗਾ ਆ। ਤੇ ਇਸ ਨੂੰ ਟਰੰਪ ਉਹਨਾਂ ਨੇ ਨੋਮੀਨੇਟ ਕੀਤਾ ਸੀ, ਬਾਅਦ ਦੇ ਵਿੱਚ ਇਹਦਾ ਜਿਹੜਾ ਨਾਮ ਆ ਉਹ ਵਿਡਰਾਅ ਕਰ ਲਿਆ ਗਿਆ। 2017 ਦੇ ਵਿੱਚ ਉਹ ਹਾਊਸ ਦੇ ਮੈਂਬਰ ਸੀਗੇ, ਕਾਂਗਰਸ ਦੇ ਮੈਂਬਰ ਸੀ, ਜਿਸ ਟਾਈਮ ਦੇ ਉੱਤੇ ਇੱਕ ਲੇਡੀ ਨੇ ਦੱਸਿਆ ਜੋ ਕਿ 17 ਸਾਲਾਂ ਦੀ ਆ ਵੀ ਉਸ ਨੇ ਵਿਟਨੈਸ ਕੀਤਾ ਵੀ ਇਹ ਕਿਸ ਤਰ੍ਹਾਂ ਜੋ ਮੈਟ ਸੀ ਉਹ ਕਰ ਰਿਹਾ ਸੀ। ਸੋ ਇਹ ਕਮੇਟੀ ਨੇ ਇਹ ਕਿਹਾ ਵੀ ਇਹ ਸਾਰਾ ਕੁਝ ਬਹੁਤ ਹੀ ਜਿਹੜੀ ਮਾੜੀ ਗੱਲ ਸੀ। ਹਾਲਾਂਕਿ ਗੇਟਸ ਜਿਹੜਾ ਆ ਉਹ ਇਹ ਕਹਿ ਰਿਹਾ ਵੀ ਨਹੀਂ, ਮੈਂ ਇਦਾਂ ਦੀ ਕਿਸੇ ਚੀਜ਼ ਦੇ ਵਿੱਚ ਇਨਵੋਲਵ ਨਹੀਂ ਸੀਗਾ।
ਜੀ ਬਿਲਕੁਲ, ਐਥਿਕਸ ਰਿਪੋਰਟ ਜਨਤਕ ਨਾ ਹੋਵੇ ਇਸ ਦੇ ਲਈ ਇਹਨੇ ਅਖੀਰਲੇ ਮੋਮੈਂਟ ਦੇ ਉੱਤੇ ਅਦਾਲਤ ਦਾ ਵੀ ਸਹਾਰਾ ਲੈਣ ਦੀ ਕੋਸ਼ਿਸ਼ ਕੀਤੀ, ਪਰ ਹਾਊਸ ਦੀ ਐਥਿਕਸ ਕਮੇਟੀ ਦੀ ਇਹ ਜਿਹੜੀ ਰਿਪੋਰਟ ਆ ਉਹ ਬਾਹਰ ਆ ਗਈ। ਦੋ ਵਾਰ ਪਹਿਲਾਂ ਇਹਦੀ ਰਿਪੋਰਟ ਜਨਤਕ ਕਰਨ ਤੋਂ ਨਾ ਹੋਈ ਸੀ, ਪਰ ਬਾਅਦ ਦੇ ਵਿੱਚ ਇਸ ਦੀ ਜਿਹੜੀ ਰਿਪੋਰਟ ਆ ਜਨਤਕ ਕਰ ਦਿੱਤੀ ਗਈ। ਬਹੁਤ ਹੀ ਕੰਟਰੋਵਰਸ਼ੀਅਲ ਇਹ ਬੰਦਾ ਰਿਹਾ ਆਪਣੇ ਨੌਜਵਾਨ ਜਿਹੜੇ ਪੋਲੀਟੀਕਲ ਕਰੀਅਰ ਦੇ ਵਿੱਚ। ਇਹ ਅੱਗੇ ਤਾਂ ਜਿਹੜਾ ਜ਼ਰੂਰ ਵਧਿਆ, ਪਰ ਮਾਈਨਰਸ ਦੇ ਨਾਲ, ਨਾਬਾਲਗਾਂ ਦੇ ਨਾਲ ਯੌਨ ਸੰਬੰਧ ਬਣਾਉਣ ਤੇ ਜਿਹੜੇ ਇਸ ਤੋਂ ਇਲਾਵਾ ਨਸ਼ੀਲੇ ਪਦਾਰਥਾਂ ਦਾ ਸੇਵਨ ਕਰਨਾ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਦੇ ਜਿਹੜੇ ਦੋਸ਼ ਇਸ ਦੇ ਵਿੱਚ ਲੱਗੇ ਆ, ਤੇ ਜਿਹੜੀ ਐਥਿਕਸ ਕਮੇਟੀ ਆ ਉਸ ਨੇ ਇਹ ਸਾਰਾ ਕੁਝ ਸੱਚ ਪਾਇਆ ਹੈਗਾ ਆ। ਇਸ ਨੂੰ ਵੈਸੇ ਹੀ ਜੇ ਕਮੇਟੀ ਦੇ ਹਿਸਾਬ ਦੇ ਨਾਲ ਇਸ ਨੂੰ ਲਾਹ ਦਿੱਤਾ ਜਾ ਸਕਦਾ ਸੀਗਾ, ਹਾਊਸ ਦੇ ਵਿੱਚੋਂ ਕੱਢ ਦਿੱਤਾ ਜਾ ਸਕਦਾ ਸੀਗਾ, ਪਰ ਉਸ ਤੋਂ ਪਹਿਲਾਂ ਹੀ ਜਦ ਇਸ ਨੂੰ ਅਟਾਰਨੀ ਜਨਰਲ ਦੇ ਲਈ ਜਦੋਂ ਨੋਮੀਨੇਟ ਕੀਤਾ ਗਿਆ ਸੀ, ਕਮਾਲ ਦੀ ਗੱਲ ਆ ਵੀ ਅਜਿਹੇ ਬੰਦੇ ਨੂੰ ਜਿਹੜੇ ਟਰੰਪ ਹੁਣਾਂ ਨੇ ਨੋਮੀਨੇਟ ਜਿਹੜਾ ਉਹ ਕੀਤਾ ਹੈ। ਵੈਸੇ ਜੇ ਦੇਖਿਆ ਜਾਵੇ ਤਾਂ ਟਰੰਪ ਹੁਣਾਂ ਦੇ ਉੱਤੇ ਆਪ ਵੀ ਕਈ ਤਰੀਕੇ ਦੇ ਇਦਾਂ ਦੇ ਜਿਹੜੇ ਦੋਸ਼ ਆ ਉਹ ਖੁਦ ਵੀ ਲੱਗਦੇ ਰਹੇ ਨੇ, ਪਰ ਪ੍ਰੈਜ਼ੀਡੈਂਟ ਹੋਣ ਦੇ ਬਾਬਤ ਉਹਨਾਂ ਨੂੰ ਜਿਹੜੀ ਇਮਿਊਨਿਟੀ ਉਹਨਾਂ ਚੀਜ਼ਾਂ 'ਚ ਮਿਲ ਚੁੱਕੀ ਹੈਗੀ ਆ। ਕਈ ਮਾਮਲਿਆਂ ਦੇ ਵਿੱਚ ਇਹਨਾਂ ਨੂੰ ਕੁਝ ਫਾਈਨ ਦੇਣ ਦਾ ਵੀ ਜਿਹੜੇ ਜੁਰਮਾਨੇ ਆ ਉਹ ਪੈ ਚੁੱਕੇ ਹੈਗੇ ਆ। ਸੋ ਗੇਟਸ ਨੇ ਕਹਿੰਦੇ ਵੀ ਪੇਮੈਂਟ ਐਪਸ ਆ ਉਹ ਵਰਤੀਆਂ, ਵੈਨਮੋ ਤੇ ਪੇਪਾਲ ਵਰਗੀਆਂ, ਜਿਹੜੀਆਂ ਮਨੀ ਜਿਹੜੀ ਆ ਉਹ ਡਾਇਰੈਕਟਲੀ ਕਹਿੰਦੇ ਵੀ ਇੱਕ ਦਰਜਨ ਤੋਂ ਵੱਧ ਔਰਤਾਂ ਨੂੰ ਜਿਸ ਟਾਈਮ ਇਹ ਕਾਂਗਰਸ ਦੇ ਵਿੱਚ ਸੀ ਉਹਨਾਂ ਨੂੰ ਇਹ ਪੇ ਕਰਦਾ ਰਿਹਾ ਸੀਗਾ। ਸੋ ਉਹਨੇ ਆਪਣੇ ਜਿਹੜਾ ਕਿਹਾ ਵੀ ਇਹ ਸਾਰੇ ਬੇਬੁਨਿਆਦ ਨੇ ਦੋਸ਼, ਤੇ ਹੁਣ ਅਦਾਲਤ ਦੇ ਵਿੱਚ ਹੁਣ ਦੇਖੋ ਅੱਗੇ ਇਹ ਕੀ ਜਿਹੜਾ ਇਸ ਦੇ ਵਿੱਚ ਬਣਦਾ ਹੈਗਾ ਆ, ਕੀ ਇਸ ਨੂੰ ਸਜ਼ਾ ਹੋਵੇਗੀ ਜਾਂ ਨਹੀਂ, ਇਹ ਹੁਣ ਦੇਖਣ ਵਾਲੀ ਗੱਲ ਆ। ਪਰ ਹਾਊਸ ਦੇ ਵਿੱਚੋਂ ਆਲਰੇਡੀ ਇਸ ਨੇ ਅਸਤੀਫਾ ਜਿਹੜਾ ਉਹ ਦੇ ਦਿੱਤਾ। ਜਦ ਇੰਨੀ ਜ਼ਿਆਦਾ ਕੰਟਰੋਵਰਸੀ ਹੋਈ ਸੀ, ਇਸ ਨੇ ਆਪਣਾ ਨਾਮ ਵੀ ਵਾਪਸ ਜਿਹੜਾ ਉਹ ਲੈ ਲਿਆ ਸੀਗਾ। ਸੋ ਇਹ ਹੁਣ ਇਸ ਦੇ ਨਾਲ ਇੱਕ ਹਿਸਾਬ ਦੇ ਨਾਲ, ਹਰਜੋਤ ਸਿੰਘ ਜੀ, ਕਾਫੀ ਜ਼ਿਆਦਾ ਹੋਰ ਦਾਗ ਮੈਟ ਗੇਟਸ ਦੇ ਉੱਤੇ ਇਹਨਾਂ ਫੈਕਟਸ ਦੇ ਨਾਲ ਜਿਹੜੇ ਉਹ ਪੈ ਚੁੱਕੇ ਨੇ।
ਜੀ।